ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ। ਇੱਥੇ ਮੇਲਾ ਲੱਗਦਾ ਬੱਕਰੀਆਂ ਦਾ। ਵੈਸੇ ਤਾਂ ਮਾਈ ਦਾ ਮੇਲਾ, ਇੱਥੇ ਲੋਕ ਚੌਂਕੀਆਂ ਭਰਦੇ ਨੇ, ਜਿਵੇਂ ਆਪਣੇ ਨੇੜੇ ਜਰਗ ਦਾ ਮੇਲਾ ਲੱਗਦਾ। ਯਾਨੀ ਇੱਥੇ ਪੂਰੇ ਹਿੰਦੁਸਤਾਨ ਚੋਂ ਬੱਕਰੀਆਂ ਆਈਆਂ ਹੋਈਆਂ ਨੇ ਤੇ ਆ ਬਾਈ ਉਹਨਾਂ ਨਾਲ ਗੱਲ ਕਰਦੇ ਨੇ। ਬੜੀਆਂ ਸ਼ਿੰਗਾਰੀਆਂ ਬੱਕਰੀਆਂ ਖੜੀਆਂ ਨੇ ਇੱਥੇ। ਆ ਦੇਖੋ ਤੁਸੀਂ, ਬਹੁਤ ਹੀ ਸ਼ਿੰਗਾਰ ਨਾਲ ਬੱਕਰੀਆਂ ਖੜਾਈਆਂ ਹੋਈਆਂ ਨੇ ਸ਼ਿੰਗਾਰ ਕੇ। ਤੇ ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਦੇਖੋ ਦੇਖੋ, ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨਾਲੋਂ ਪਹਿਲਾਂ ਤਾਂ ਬਾਈ ਆਪਣਾ ਨਾਂ ਤੇ ਆਪਣੇ ਪਿੰਡ ਦਾ ਨਾਂ ਦੱਸ।
ਬਾਈ ਨਾਂ ਮੇਰਾ ਬਲਜੀਤ ਹੈਗਾ, ਪਿੰਡ ਮੇਰਾ ਵੀਰੇ ਤਲਵੰਡੀ ਸਾਬੋ ਆ।
ਤਲਵੰਡੀ ਸਾਬੋ।
ਹਾਂ।
ਤੇ ਜੇ ਗੱਲ ਕਰੀਏ ਬਾਈ, ਤੇ ਤੁਹਾਨੂੰ ਇਹ ਕਦੋਂ ਤੋਂ ਸ਼ੌਂਕ ਪਿਆ ਇਹ ਬੱਕਰੀ ਪਾਲਣ ਦਾ?
ਸਾਨੂੰ ਸ਼ੌਂਕ ਤਾਂ ਬਾਈ ਪਿੱਛੇ ਤੋਂ ਹੀ ਪਿਆ, ਸਾਡੇ ਦਾਦੇ ਪੜਦਾਦਿਆਂ 'ਚ ਖੂਨ ਤੁਰਿਆ ਆਉਂਦਾ ਬਾਈ।
ਯਾਨੀ ਬੱਕਰੀ ਪਾਲਣ ਦਾ ਧੰਦਾ ਹੀ ਕਰਦੇ ਆ ਤੁਸੀਂ।
ਧੰਦਾ ਸਾਡਾ, ਹਾਂ।
ਬਾਈ ਜੇ ਆਪਾਂ ਗੱਲ ਕਰੀਏ, ਤੁਹਾਡੀ ਕਿਹੜੀ ਬਰੀਡ ਦੀਆਂ ਬੱਕਰੀਆਂ ਨੇ ਇਹ?
ਸਾਡੀ ਬਰੀਡ ਦਾ ਬਾਈ ਆ ਤੇਰੇ ਸਾਹਮਣੇ ਆ ਯਾਰ, ਵੀ ਇਹੋ ਜਿਹਾ ਵੀ ਉਹ ਅਸੀਂ ਤਾਂ ਆਪਦੀ ਬਰੀਡ ਪੂਰੀ, ਸਾਨੂੰ ਤਾਂ ਚੰਗੀਆਂ ਕਰਕੇ ਹੀ ਰੱਖੀਆਂ।
ਨਹੀਂ, ਤੁਹਾਡਾ ਆਪਦਾ ਬਲੱਡ ਆ ਇਹ?
ਸਾਡਾ ਆਪਦਾ ਬਲੱਡ ਆਈ, ਬੱਕਰੀਆਂ ਤੇ ਆਪਦੀਆਂ ਰੱਖੀਆਂ ਹੋਈਆਂ ਘਰ ਤੇ।
ਆਪਦਾ ਤਿਆਰ ਕਰੀਆਂ ਨਾ, ਉਹਦਾ ਕਿਹੜੀ ਨਸਲ ਦੀਆਂ ਨੇ ਦੱਸ ਤਾਂ ਦੇ।
ਹਾਂ, ਬਸ ਨਸਲ ਆਈ ਹੈ ਬਾਈ ਯਾਰ, ਬੀਟਲ ਕਹਿ ਦਿੰਦੇ ਆ ਇਹਨਾਂ ਨੂੰ।
ਅੱਛਾ, ਅੰਮ੍ਰਿਤਸਰੀ ਬੀਟਲ।
ਹਾਂ, ਉਹ ਬੱਕਰੀ ਬਾਈ ਤੇ
ਉਹ ਬੱਕਰੀ ਆ, ਦੇਖੋ ਆਪਾਂ ਕੋਲੇ ਜਾ ਕੇ ਵੀ ਦਿਖਾ ਦਿੰਦੇ ਆ। ਤੇ ਯਾਨੀ ਯਾਰ ਬਾਈ ਇੱਥੇ ਸ਼ਿੰਗਾਰੀਆਂ ਬਹੁਤ ਹੋਈਆਂ ਨੇ।
ਬਾਈ। ਸ਼ਿਕਾਰੀਆਂ ਤਾਂ ਆਪਾਂ ਬਹੂ ਨੂੰ ਇੰਨੇ ਸੂਟ ਨਹੀਂ ਦਵਾਉਂਦੇ ਯਾਰ, ਇੰਨੇ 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 ਦਿੱਤੇ ਪਾਉਣੇ ਆਪਾਂ। ਦਿਲ ਦੀ ਗੱਲ ਦੱਸਦੇ ਤੈਨੂੰ ਸਿੱਧੀ ਬਾਤ।
ਇਹ ਗੱਲ ਤਾਂ ਬਾਈ ਲੱਖ ਰੁਪਏ ਦੀ ਕਰਤੀ। ਜਿਹੜਾ ਬੰਦਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਕਾ ਬਾਈ ਕਹਿੰਦਾ ਘਰ ਵਾਲੀ ਨੂੰ ਸੂਟ ਨਾ ਦਵਾਈਏ ਚੱਲ ਜੂਗਾ, ਪਰ ਇਹਨਾਂ ਨੂੰ ਪਹਿਲਾਂ ਸ਼ਿੰਗਾਰਨਾ। ਸਾਰੇ ਮੇਲੇ ਨਾਲ ਵੱਧ ਸ਼ਿੰਗਾਰੀਆਂ ਹੋਈਆਂ ਨੇ ਬੱਕਰੀਆਂ ਤੇਰੀਆਂ ਮਿਲੀਆਂ ਨੇ, ਜਿੰਨਾ ਮੈਂ ਗੇੜਾ ਦਿੱਤਾ।
ਆਪਾਂ ਦਿਲ ਦੀ ਗੱਲ ਦੱਸੀ ਆ ਯਾਰ ਬਾਈ, ਆਪਾਂ ਸਾਰਾ ਜ਼ੋਰ ਲਾਤਾ ਇਹਨਾਂ ਨੂੰ ਸ਼ਿੰਗਾਰਨ ਤੇ ਵੀ ਜਾਣਾ ਵੀ ਆਪਾਂ ਨੂੰ ਵਿਆਹ ਦਾ ਚਾਅ ਨਹੀਂ ਬਾਈ ਜਿੰਨਾ ਆਪਾਂ ਨੂੰ ਮੇਲੇ ਦਾ ਚਾਅ ਯਾਰ।
ਹਾਂ, ਤੇ ਅੱਜ ਮੇਲੇ ਤੇ ਜਾਣਾ ਹੈ। ਸਹੀ ਗੱਲ ਆ ਬਾਈ, ਤੇਰੀਆਂ ਸ਼ਿੰਗਾਰੀਆਂ ਵੀ ਬਾਹਲੀਆਂ ਹੋਈਆਂ ਨੇ। ਤੇ ਅੱਛਾ, ਦਾਦੇ ਪੜਦਾਦੇ ਤੋਂ ਹੀ ਯਾਨੀ ਧੰਦਾ ਆਪਦਾ?
ਹਾਂ, ਪਹਿਲਾਂ ਆਪਣੇ ਬਾਪ ਡੈਡੀ ਵਰਗੇ ਚਾਰ ਗਏ, ਹੁਣ ਆਪਾਂ ਚੱਲ ਪਏ।
ਹਾਂ, ਠੀਕ ਆ।
ਆ ਪਹਿਲਾਂ ਆਪਣੇ ਦਾਦੇ ਵਰਗੇ ਚਾਰਦੇ ਰਹੇ ਆ, ਪੁਰਾਣੇ ਹੀ ਆਪਣੇ ਕੋਲ।
ਹਾਂ, ਤੇ ਵੀਰੇ ਜੇ ਆਪਾਂ ਗੱਲ ਕਰੀਏ, ਇਹ ਜਿਹੜੀ ਨਸਲ ਆ ਇਹ ਕਿੱਥੇ ਕੁ ਤੱਕ ਦੁੱਧ ਦੇ ਦਿੰਦੀ ਆ?
ਹਾਂਜੀ, ਨਸਲ ਤਾਂ ਬਾਈ ਆਇਆ ਡਿਪੈਂਡ ਦਾ, ਜਿਵੇਂ ਹੁਣ ਦਾਣੇ ਪਾਣੀ ਤੇ ਸਾਡੇ ਕੋਲੇ ਤਾਂ ਵੀ ਕੱਢਦੀ ਆ, ਅਸੀਂ ਤਾਂ ਬਾਹਰਲੇ ਚਰੇ ਚੁਰੇ ਤੇ ਹੀ ਰੱਖਦੇ ਆ, ਤੈਨੂੰ ਪਤਾ ਚਾਰਦੇ ਆਗੇ।
ਹਾਂ, ਉਹ ਤਾਂ ਹਾਂ
ਜੇ ਹੁਣ ਅਗਲਾ ਚੰਗਾ ਪਾਊਗਾ, ਚੰਗੇ ਦੇ ਹਿਸਾਬ ਨਾਲ ਤਾਂ ਬੱਕਰੀ ਦੇ ਦੂਗੀ ਦੁੱਧ 5-4 ਲੀਟਰ ਤਾਂ 5 ਲੀਟਰ ਦਾ 6 ਲੀਟਰ ਕੱਢ ਦੂਗੀ, ਕੱਢ ਦੂਗੀ ਦਾਣੇ ਚੰਗੇ ਦਾਣੇ ਤੇ ਪਾ ਕੇ ਅਗਲਾ।
ਕੱਢ ਦਿੰਦੀ ਆ ਐਵਰੇਜ, ਯਾਨੀ 5-6 ਲੀਟਰ ਚੰਗੇ ਦਾਣੇ ਤੇ। ਮੈਂ ਉਹ ਤਾਂ ਸਮਝ ਗਿਆ ਤੇਰੀ ਗੱਲ।
ਹਾਂ, ਵੀ ਬਾਹਰਲੇ ਚਰੇ ਤੇ ਸਾਡੇ ਕੋਲੇ ਹੋ ਜਾਏਗਾ ਦਿਲ ਦੀ ਗੱਲ।
ਹਾਂ, ਬਾਕੀ ਬਾਈ ਵੀਰੇ ਗੱਲ ਦੱਸ, ਜਿਹੜੇ ਅੱਜ ਕੱਲ੍ਹ ਨਾ ਛੋਟੇ ਕਿਸਾਨ ਨੇ 2-3 ਕਿੱਲੇ ਵਾਲੇ ਵਿਚਾਰੇ, ਉਹ ਬੱਕਰੀ ਪਾਲਣ ਦੇ ਧੰਦੇ ਦੇ ਵਿੱਚ ਆਉਣਾ ਚਾਹੁੰਦੇ ਆ, ਠੀਕ ਆ, ਪਰ ਉਹਨਾਂ ਕਈ ਕਿਸਾਨਾਂ ਨਾਲ ਧੋਖਾ ਹੋ ਜਾਂਦਾ।
ਠੀਕ ਆ ਵੀਰੇ, ਠੀਕ ਆ ਜੀ, ਠੀਕ ਆ ਜੀ,
ਉਹਨਾਂ ਨੂੰ ਅਗਲਾ ਕਹਿ ਕੇ ਬੱਕਰੀਆਂ ਹੋਰੇ ਚੁਗਾਉਣ ਦਾ, ਜਿਵੇਂ ਕਹਿੰਦੇ ਬੀਟਲ ਨੇ ਵੀ ਅੰਮ੍ਰਿਤਸਰੀ ਨੇ, ਬੁੱਢੀਆਂ ਬੱਕਰੀਆਂ ਚੁਗਾਤੀਆਂ, ਕਈ ਕਿਸਾਨਾਂ ਦੀਆਂ ਵੀਡੀਓਜ਼ ਆਈਆਂ ਨੇ।
ਠੀਕ ਆ ਜੀ।
ਤੇ ਜੇ ਥੋਤੋਂ ਕਿਸੇ ਕਿਸਾਨ ਨੇ ਬੱਕਰੀਆਂ ਲੈਣੀਆਂ ਹੋਣ, ਕੋਈ ਇਦਾਂ ਦੀ ਗੱਲ ਤਾਂ ਨਹੀਂ ਕਰੇਂਗੇ ਉਹ?
ਨਹੀਂ ਨਹੀਂ ਬਾਈ, ਇਹ ਗੱਲ ਨਹੀਂ ਕਰਾਂਗੇ, ਅਗਲੇ ਨੂੰ ਦਿਖਾ ਕੇ ਅਗਲੇ ਨੂੰ ਚੈੱਕ ਕਰਾ ਕੇ ਫੇਰ ਦੇਵਾਂਗੇ ਆਪਾਂ।
ਹਾਂ, ਵੈਸੇ ਤਾਂ ਆਪਾਂ ਰਿਕਮੈਂਡ ਕਰਦੇ ਆ ਵੀ ਜੇ ਕਿਸੇ ਕਿਸਾਨ ਨੇ ਧੰਦਾ ਤੋਰਨਾ, ਪਹਿਲਾਂ ਇੱਕ ਦੋ ਬੱਕਰੀਆਂ ਲੈ ਕੇ ਜਾਵੇ,
ਬਸ ਬਾਈ ਉਹਨੂੰ ਬਾਹਲਾ ਵੱਡਾ ਪੰਗਾ ਲੈਣ ਦੀ ਲੋੜ ਨਹੀਂ, ਬੱਤ ਦੀਆਂ ਬੱਕਰੀ ਵੀ ਹਾਂ ਹੌਲੀ ਹੌਲੀ ਕੰਮ ਕਰੇ, ਬੱਕਰੀਆਂ 5 ਲੈ ਲੈ, 10 ਲੈ ਲੈ, 5-7 ਬੱਕਰੀਆਂ ਰੱਖ ਲੈ ਬਸ।
ਹੌਲੀ ਹੌਲੀ ਵਧਾਵੇ। ਹਾਂ, ਕਿਸੇ ਦੇ ਮਗਰ ਨਾ ਲੱਗੋ, ਨਾਲੇ ਜਾਣ।
ਆਪਦਾ ਕਰਨਾ ਦਾ ਬਈ ਯਾਰ, ਆਪਦਾ ਕਰਕੇ ਤੈਨੂੰ ਪਤਾ ਫੇਰ ਉੱਥੇ ਜਾ ਕੇ ਗੱਲ ਬਣਦੀ ਹੈ ਕਿ ਆਪਦਾ ਸੁਰਮਾ ਪਾਵਾਂਗੇ ਅੱਖਾਂ 'ਚ, ਫੇਰ ਆਪਦੀ ਰੜ।
ਮੈਂ ਉਹੀ ਗੱਲ ਕਰਦਾ ਵੀ ਦੋ ਤਿੰਨ ਬੱਕਰੀਆਂ ਤੋਂ ਕੰਮ ਸਟਾਰਟ ਕਰੋ, ਹੌਲੀ ਹੌਲੀ ਵਧਾਈ ਚਲੋ, ਨਾਲੇ ਬੱਕਰੀਆਂ ਦੀ ਨੌਲੇਜ ਆਈ ਜਾਂਦੀ ਹੈ ਕਿ ਨਹੀਂ?
ਹਾਂ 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 ਹਾਂ।
ਨਾਲੇ ਜੇ ਥੋਤੋਂ ਕੋਈ ਬੱਕਰੀ ਲਊ, ਅਗਲੇ ਨੂੰ ਨੌਲੇਜ ਦਵੇਂਗੇ ਤੁਸੀਂ?
ਨੌਲੇਜ ਤਾਂ ਬਈ ਆਇਆ ਇਹ ਬੱਕਰੀ ਦੇ ਹਾਲ ਦੇ ਵੀ ਨੌਲੇਜ ਤਾਂ ਦੱਸ ਵੀ ਜਿੰਨੇ ਜੋਗੇ ਵੀਰੇ ਹੈਗੇ ਆ, ਆਪਾਂ ਉਹਨਾਂ ਦੱਸ ਸਕਦੇ।
ਜੇ ਥੋਤੋਂ ਕੋਈ ਦਵੇਂਗੇ ਨੌਲੇਜ?
ਹਾਂ,
ਜੇ ਬਾਅਦ ਵਿੱਚ ਵੀ ਕੋਈ ਥੋਤੋਂ ਕੋਈ ਬੰਦਾ ਬੱਕਰੀ ਲੈ ਗਿਆ, ਮੰਨ ਲਾ ਦੋ ਚਾਰ ਬੱਕਰੀਆਂ ਲੈ ਗਿਆ, ਕੋਈ 100 ਕਿਲੋਮੀਟਰ ਤੇ ਆ, ਉਹਨੂੰ ਮੰਨ ਲਾ ਕੋਈ ਪ੍ਰੋਬਲਮ ਆਉਂਦੀ ਆ ਕੋਈ ਬੱਕਰੀ ਬਾਰੇ, ਤਾਂ ਫੋਨ ਤੇ ਤੁਸੀਂ ਗੱਲਬਾਤ ਕਰਕੇ ਦੱਸੇਗਾ
ਠੀਕ ਆ ਜੀ। ਬੱਕਰੀ ਹਾਂ ਹਾਂ, ਦੱਸ ਸਕਦੇ ਆ ਬਾਈ ਯਾਰ ਆਪਾਂ ਤਾਂ ਬਾਈ ਵੀ ਹਾਂ ਵੀ ਬਾਗ ਵੀ ਜਾ ਵੀ ਜਾ ਬਾਗ ਵੀ ਜਾਵਾਂਗੇ, ਉਹ ਜੀ ਗੱਲ ਨਹੀਂ
ਵੀ ਜਾਵੇਂਗਾ ਅਗਲੇ ਕੋਲ, ਮੰਨ ਲਾ ਅਗਲੇ ਹੀ ਹੱਲ। ਜੇ ਤੁਹਾਨੂੰ ਜਿਵੇਂ ਤੁਹਾਨੂੰ ਮੈਂ ਤਾਂ ਹੀ ਤੁਹਾਡੇ ਨਾਲ ਗੱਲ ਕਰਦਾ, ਤੁਹਾਨੂੰ ਜਾਨਵਰ ਨਾਲ ਪਿਆਰ ਆ
ਬਾਈ ਯਾਰ। ਸਾਨੂੰ ਯਾਰ ਬਹੂ ਨਾਲ ਪਿਆਰ ਨਹੀਂ ਜਿੰਨਾ ਇਹਨਾਂ ਨਾਲ ਪਿਆਰ ਆ ਯਾਰ।
ਯਾਰ, ਅਗਲਾ ਥੋਤੋਂ ਇਹ ਉਹ ਤਾਂ ਬਾਈ ਨੇ ਗੱਲ ਸਿਰੀ ਕਰਤੀ।
ਤੈਨੂੰ ਦਿਲ ਦੀ ਗੱਲ ਦੱਸਦੇ ਆ
ਬਾਈ ਕਹਿੰਦਾ ਉਹਨਾਂ ਬਹੂ ਨਾਲ ਪਿਆਰ ਨਹੀਂ ਜਿੰਨੇ ਇਹਨਾਂ ਨਾਲ ਆ।
ਨਾ, ਆਪਾਂ ਨੂੰ ਇਹਨਾਂ ਨਾਲ ਪਿਆਰ ਆ। ਆਪਾਂ ਉਹ ਬੰਦੇ ਨੀ ਗੇ ਚੱਕਿਆ ਮੋਟਰਸਾਈਕਲ ਹੋ ਬਦੀ ਵੀ ਮਗਰ ਲੌਂਕ ਕੇ ਚੱਕਤਾ।
ਹਾਂ ਆ
ਗੱਲ ਕਰ, ਆਪਾਂ ਇਹਨਾਂ ਦੇ ਇਸ਼ਕ ਦੇ ਪੱਟੇ ਹੋਏ ਆ ਤੇ ਇਹ ਰਾਹ ਪਾਲੀਆਂ ਤਾਂ ਆਪਾਂ ਇਹਨਾਂ ਦੇ ਇਸ਼ਕ ਦੇ ਮਗਰ ਹੀ।
ਆਏ ਹਾਏ ਓ ਰੱਬਾ, ਦਾ ਕੋਕਾ ਲਾ ਦੇ ਬਾਈ ਯਾਰ ਤੇ ਸੌਂ ਲੱਗੇ, ਏਡੀ ਗੱਲ ਕਿਸੇ ਨੇ ਨਹੀਂ ਕਰੀ।
ਹਾਂ, ਦਿਲ ਦੀ ਗੱਲ ਦੱਸਦੇ ਤੈਨੂੰ
ਬੱਕਰੀਆਂ ਵੀ ਬਾਈ ਤੇਰੀਆਂ ਸਾਰੇ ਮੇਲੇ ਨਾਲ ਵੱਧ ਸ਼ਿੰਗਾਰੀਆਂ ਨੇ, ਮੈਂ ਦੋ ਤਿੰਨ ਵਾਰ ਕਹਿਤਾ ਵੀਡੀਓ ਦੇ ਵਿੱਚ। ਤੇ ਜਾਨੀ ਬੰਦੇ ਨੂੰ ਇੱਕ ਦੋ ਬੱਕਰੀਆਂ ਤੋਂ ਕੰਮ ਸਟਾਰਟ ਕਰਨਾ ਚਾਹੀਦਾ ਕਿ ਨਹੀਂ?
ਬਾਈ ਯਾਰ। ਮੇਲਾ ਆ ਜਾਂਦਾ ਗਾ, ਹਾਂ ਵੀ ਪੰਜ ਚਾਰ ਬੱਕਰੀਆਂ ਲੈ ਲਏ ਉਹ ਬੰਦਾ ਵੀ, ਪੰਜ ਚਾਰ ਬੱਕਰੀਆਂ ਤੋਂ ਹੌਲੀ ਹੌਲੀ ਉਹਨੂੰ ਬੰਦੇ ਨੂੰ ਨੌਲੇਜ ਆ ਜਾਂਦੀ ਆ।
ਹਾਂ ਹਾਂ ਹਾਂ, ਆਹ ਕਿਹੜੀ ਆ? ਇਹ ਬੱਕਰਾ ਕਿ ਬੱਕਰੀ ਆ?
ਇਹ ਬੱਕਰੀ ਆ ਵੀਰੇ।
ਕਿੰਨਾ ਚਿਰ ਦੀ ਆ ਵੀਰੇ ਇਹ?
ਹਾਂ ਵੀਰੇ, ਪੂਰੇ ਦੰਦ ਹੋ ਗਏ, 8 ਦੰਦ ਆ ਹੁਣ।
8-10 ਆ।
ਹਾਂ, ਫਰੈਸ਼ ਹੋ ਗਈ।
ਠੀਕ ਆ, ਠੀਕ ਆ। ਹੋਰ ਜਿਹੜੀ ਆ ਸਾਈਡ ਤੇ ਖੜੀ ਆ ਆਹ ਵਾਲੀ?
ਇਹ ਵੀ ਪੂਰੇ 8 ਹੋ ਗਈ।
ਇਹ ਵੀ ਪੂਰੇ 8 ਹੋ ਗਈ। ਠੀਕ ਆ।
ਵੱਡਾ ਬਰੀਡਰ ਆਪਣਾ ਆ ਗਿਆ ਜੀ।
ਵੱਡਾ ਬਰੀਡਰ ਹੈ, ਬਲਡੋਜ਼ਰ ਕਹਿ ਲਾ ਆਪਣਾ ਕਿ ਨਹੀਂ?
ਬਾਬਲੂ ਬਾਬਲੂ ਨਾ ਪੁੱਤ ਬਾਬਲੂ ਹਟ।
ਹਾਂ,
ਇਹ ਵੱਡਾ ਬਰੀਡਰ ਆਈ ਘਰ ਦਾ ਰੱਖਿਆ ਹੋਇਆ।
ਵੱਡਾ ਪ੍ਰਾਹੁਣਾ ਹੀ ਆ ਕਹੇ ਤੂੰ।
ਬਸ ਪਰਾਉਣਾ ਹੀ ਆ ਉਹਨਾਂ ਦੇ ਵਿੱਚ ਜਿਹੜਾ ਸਾਹਣ ਖੇਡੇ ਉਹੀ ਉਹੀ ਹੈ ਚੀਜ਼ ਆ ਇਹ।
ਹਾਂ, ਉਹੀ ਗੱਲ ਆ ਕਿ ਨਹੀਂ? ਹਾਂ, ਬਾਈ ਕਹਿੰਦਾ ਬਹੂਆਂ ਦੇ ਬੱਚੇ ਜਿਹੜਾ ਸਾਹਣ ਖੇਡੇ ਕਿ ਨਹੀਂ?
ਹਾਂ, ਉਹੀ ਹੁੰਦਾ ਅਮਰੀਕੀ ਜਿਹੜਾ ਬੱਗ ਲਾ ਜੇ।
ਹਾਂ ਹਾਂ ਹਾਂ, ਸਹੀ ਗੱਲ ਆ ਤੇਰੀ। ਇਹ ਕਿੰਨੇ ਇੰਚ ਦਾ ਹੈ ਬਾਈ?
ਬਾਈ ਯਾਰ ਆਪਾਂ ਕਦੇ ਪੀਤੇ ਪੁੱਤੇ ਨਹੀਂ ਪਾਏ ਯਾਰ ਵੀਰੇ ਯਾਰ, ਐਵੇਂ ਤੈਨੂੰ ਗੱਪ ਦਿਲ ਦੀ ਨਾ ਤਾਂ ਆਪਾਂ ਪੀਤਾ ਪਾ ਕੇ ਲੈ ਕੇ ਆਂਦੀ ਆ ਤੇ ਨਾ ਆਪਾਂ ਪੀਤਾ ਪਾ ਕੇ ਦਿੱਤੀ ਆ ਅਗਲੇ ਨੂੰ।
ਠੀਕ ਆ ਵੀਰੇ, ਠੀਕ ਆ। ਯਾਨੀ ਮੈਂ ਕਹਿੰਦਾ ਹੋਊਗਾ, ਚੱਲ ਆਪਾਂ ਵੀ ਬੋਲਣਾ ਹੀ ਨਹੀਂ ਵੀ ਕਿੰਨੇ ਦਾ, ਅੰਦਾਜ਼ਾ ਲਾਉਣਾ ਹੀ ਨਹੀਂ ਹੈਗਾ ਕਿ ਨਹੀਂ?
ਨਹੀਂ ਉਹ ਦਿਲ ਦੀ।
ਕੀ ਫਾਇਦਾ ਅੰਦਾਜ਼ੇ ਲਾਏ ਦਾ ਕਿ ਨਹੀਂ?
ਹਾਂ, ਨਹੀਂ ਨਹੀਂ ਬਾਈ ਆਪਾਂ ਹੁਣ
ਹੋਰ ਮਾੜੀਆਂ ਆ ਬੱਕਰੀਆਂ, ਬੱਕਰੀਆਂ ਵੀ ਤੇਰੀਆਂ ਪੂਰੀਆਂ ਸ਼ਿੰਗਾਰੀਆਂ ਨੇ। ਇੱਧਰ ਮੈਂ ਕੈਮਰਾ ਮਾਰ ਦੇਣਾ ਦਿਖਾਣ ਨਾ, ਦਰਸ਼ਕੋ ਦੇਖ ਲਓ ਬਾਈ ਦੀਆਂ ਪੂਰੀਆਂ ਘੈਂਟ ਬੱਕਰੀਆਂ ਨੇ। ਹੈ ਆ ਮੀਡਾ ਹੈ, ਇਹ ਵੀ ਰੱਖੇ ਹੋਏ ਨੇ ਆਪਣੇ ਕੋਲ?
ਹਾਂ ਹਾਂ,
ਇਹ ਕਿੰਨੇ ਕੁ ਰੱਖੇ ਨੇ?
ਇਹ ਹੈਗੇ ਜੀ ਆਪਣੇ ਕੋਲੇ 8 12 10 12 ਹੋਣਗੇ ਜੀ।
10-12 ਹੈ। ਠੀਕ ਆ।
ਹਾਂ, ਉਹ ਆਪਣੇ ਕੋਲੇ ਘਰ ਦੂਜੇ ਘਰ ਕੋਲੇ ਵੀ ਹੈਗੀਆਂ ਆਪਣੇ ਕੋਲੇ 40 50 ਭੇਡਾਂ ਹੈਗੀਆਂ ਆਪਣੇ ਕੋਲੇ, ਹੋਰ ਵੀ ਹੈਗੀਆਂ ਜੀ।
ਇਹਦਾ ਦੁੱਧ ਗਾੜਾ ਹੁੰਦਾ ਬਾਈ? ਅੱਛਾ, ਇਹਦਾ ਦੁੱਧ ਗਾੜਾ ਹੁੰਦਾ?
ਗਾੜਾ ਹੁੰਦਾ ਜੀ ਦੁੱਧ ਇਹਦਾ, ਸੰਘਣਾ ਹੁੰਦਾ ਕਿ ਇਹਦਾ ਗਾੜਾ ਦੁੱਧ ਹੁੰਦਾ ਜੀ ਥੋੜਾ ਜਿਹਾ।
ਅੱਛਾ ਅੱਛਾ,
ਹਾਂ, ਇਹ ਲੇੜਾ ਗਾ ਜੀ, ਮਾੜਾ ਜਿਹਾ ਅੱਗ ਸੀਗੀ ਵੇਖ ਕੇ।
ਉਹ ਸੌਰੀ ਯਾਰ। ਅੱਛਾ, ਇਹਦਾ ਭੇਡ ਦਾ ਦੁੱਧ ਗਾੜਾ ਹੁੰਦਾ, ਇਹਦਾ ਮੀਡਾ, ਇਹਨੇ ਕੀ ਦੁੱਧ ਦੇਣਾ ਕਿ ਨਹੀਂ?
ਹਾਂ ਹਾਂ, ਇਹਦਾ ਲੇੜਾ ਹੈਗਾ, ਲੈ ਬੱਚਾ ਹੈਗਾ ਇਹਦਾ, ਲੇੜਾ ਹੈਗਾ ਜੀ।
ਹਾਂ ਹਾਂ, ਠੀਕ ਆ, ਠੀਕ ਆ।
ਹਾਂ,
ਯਾਨੀ ਇਹ ਵੀ ਦੌੜੇ ਰੱਖੀ ਹੋਈਆਂ ਨੇ?
ਹਾਂ ਹਾਂ।
ਠੀਕ ਆ ਵੀਰੇ, ਠੀਕ ਆ।
ਇਹ ਵੀ ਆਪਾਂ ਨਸਲ ਤੇ ਰੱਖੀਆਂ ਹੋਈਆਂ ਬਾਈ।
ਤੇ ਹੋਰ ਚੱਲ ਲਾਸਟ ਦੇ ਵਿੱਚ ਜਾਂਦੇ ਹੋਏ ਕੋਈ ਦਰਸ਼ਕਾਂ ਨੂੰ ਕੋਈ ਸੁਨੇਹਾ, ਕਿਸਾਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਬੱਕਰੀ ਪਾਲਣ ਵਾਲਿਆਂ ਨੂੰ?
ਬਾਈ ਬੱਕਰੀ ਪਾਲਣ ਨੂੰ ਆਹੀ ਪਤਾ ਹੀ ਚਾਹਣਾ ਕਹਿਣਾ ਚਾਹੁੰਦੇ ਯਾਰ ਬਈ ਵਧੀਆ ਯਾਰ ਮਿਹਨਤ ਕਰੋ, ਇਹਨਾਂ ਨੂੰ ਸਾਂਭੋ, ਦੇਖ ਸੰਭਾਲ ਵੱਧ ਕਰੋ ਇਹਨਾਂ ਦੀ, ਬਸ ਇਹੀ ਕਹਿਣਾ ਚਾਹੁੰਦੇ ਬਾਈ ਯਾਰ।
ਹਾਂ ਹਾਂ,
ਇਹੀ ਦਿੰਦੀਆਂ ਆਈਆਂ ਦੇਣਗੀਆਂ, ਮੈਂ ਭੁੱਖਾ ਨਹੀਂ ਮਰਨ ਦਿੰਦੀਆਂ ਬੰਦੇ ਨੂੰ, ਘਰ ਚਲਾਉਂਦੀਆਂ।
ਠੀਕ ਆ, ਯਾਨੀ ਘਰ ਚਲਾਉਂਦੀਆਂ ਨੇ,
ਬਸ ਗੱਲੇ ਘਰ ਬੰਦਾ ਉਹ ਗੱਲ ਹੋਵੇ, ਮਿਹਨਤ ਕਰ ਰਹੇ ਸਾਹਮਣੇ ਇਹਨਾਂ ਨੂੰ ਬਸ।
ਘਰ ਚਲਾਉਂਦੀਆਂ ਨੇ ਇਹ।
ਆ ਇੱਕ ਮੌਕੇ ਰੋਟੀ ਖਾਣੀ ਵੀ ਸਿੱਟ ਦਿੰਦਾ ਮੈਂ, ਕਣਕ 'ਚ ਪਤੀਲੀ ਰੱਖ ਜਾਂਦਾ, ਮੈਂ ਕਹਿੰਦਾ ਇਹ ਸਿਰੇ ਤੋਂ ਮੁੜੂ ਆ, ਸਿਰੇ ਤੋਂ ਮੁੜੂ।
ਹਾਂ, ਠੀਕ ਆ, ਠੀਕ ਆ।
ਮੈਂ ਰੋਟੀ ਨਹੀਂ ਖਾਂਦਾ ਜੇ ਭੁੱਖੀਆਂ ਹੋਣ ਇਹ, ਛੱਡ ਦੇਣਾ ਰੋਟੀ ਖਾਣੀ।
ਅੱਛਾ ਅੱਛਾ,
ਮੈਂ ਕਹਿੰਦਾ ਇਹਨਾਂ ਦਾ ਢਿੱਡ ਭਰਿਆ ਫੇਰ ਰੋਟੀ ਖਾਊਂਗਾ, ਨਹੀਂ ਖਾਂਦਾ ਨਹੀਂ।
ਸਹੀ ਗੱਲ ਆ ਬਾਈ, ਤੈਨੂੰ ਵਾਕਈ ਬਹੁਤ ਪਿਆਰ ਆ ਇਹਨਾਂ ਨਾਲ।
ਦਿਲ ਦੀ ਗੱਲ ਦੱਸਦਾ ਆਪਾਂ ਤੈਨੂੰ, ਸਿਰੇ ਵਾਲੀ ਦੱਸਤੀ ਬਾਈ।
ਤੇ ਆਪਦਾ ਨੰਬਰ ਬੋਲ ਦੇ ਵੀਰੇ।
ਵੀਰੇ ਯਾਰ ਨੰਬਰ ਤੈਨੂੰ ਦੱਸ ਦਾਂਗੇ, ਅਸੀਂ ਅਨਪੜ੍ਹ ਆ ਯਾਰ ਮੈਂ ਯਾਰ।
ਚੱਲ ਨੰਬਰ ਮੈਂ ਵਿੱਚ ਮੈਂਸ਼ਨ ਕਰ ਦੂੰਗਾ ਦਰਸ਼ਕੋ।
ਹਾਂ ਹਾਂ,
ਤੇ ਚਲੋ ਵੀਰੇ, ਬਹੁਤ ਬਹੁਤ ਧੰਨਵਾਦ ਕਿਸਾਨਾਂ ਨਾਲ ਜਾਣਕਾਰੀ ਕਰਨ ਲਈ।
ਠੀਕ ਆ ਬਾਈ, ਤੁਹਾਡਾ ਵੀ ਧੰਨਵਾਦ ਬਾਈ ਯਾਰ।
Thank you very much. ਹਾਂਜੀ ਦਰਸ਼ਕੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫੋਲੋ ਕਰਨਾ, ਤੇ ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਦੇ ਵਿੱਚ।
ਕੋਈ ਬਾਤ ਨਹੀਂ ਯਾਰ। ਬਸ ਪੁੱਤ ਬਸ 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 ਬਾਬਲੂ ਬਸ।
ਧੰਨਵਾਦ।